ਤੇ ਉਹ ਸਾਡਾ ਘਰ ਨੀਵਾਂ, ਉਹਨਾਂ ਦਾ ਘਰ ਉੱਚਾ। ਅੱਗੇ ਵੀ ਉਹ ਕਾਫੀ ਵਾਰ ਸਾਨੂੰ ਫੋਲੋ ਕਰਦੇ ਆ। ਜਦੋਂ ਅਸੀਂ ਸੈਰ ਕਰਦੇ ਹਾਂ ਗਲੀ 'ਚ, ਸਾਨੂੰ ਮਤਲਬ ਗਲਤ ਕਮੈਂਟ ਕਰਦੇ ਆ। ਤੇ ਅਸੀਂ ਵਿਹੜੇ 'ਚ ਜਿਵੇਂ ਆਪਣੇ ਸ਼ੋਰਟਸ ਕੱਪੜੇ ਪਾ ਕੇ ਵੀ ਕਈ ਵਾਰ ਜਿਵੇਂ ਸੈਰ ਵੀ ਕਰਦੇ ਹੁੰਦੇ ਆ ਨਾ, ਤੇ ਉਹ ਵੀ ਉੱਪਰ ਖੜ੍ਹ ਕੇ ਨਾ ਮਤਲਬ ਕਾਫੀ ਵਾਰੀ ਸਾਨੂੰ ਟੀਚਰਾਂ ਕਰਦੇ ਹੁੰਦੇ ਸੀ, ਗਲਤ ਕਮੈਂਟ ਕਰਦੇ ਸੀ। ਅਸੀਂ ਇਗਨੋਰ ਕਰਦੇ ਰਹੇ।
ਸਾਹਮਣੇ ਦੇਖੋ ਇੱਕ ਵਾਰ, ਸਾਹਮਣੇ ਦੇਖੋ। ਬਸ ਖੜੇ ਰਹੋ 2 ਮਿੰਟ, ਮੈਂ ਕਰਾਂਗਾ। क्यों आज इकट्ठे हुए हैं, बता।
ਅੱਜ ਇਸ ਲਈ ਇਕੱਠੇ ਹੋਏ ਨੇ, ਸਾਡੇ ਜਿਹੜੀ ਮਹਿਲਾ ਵਿੰਗ ਦੀ ਪ੍ਰਧਾਨ ਹੈ, ਇਹਦੇ ਘਰੇ 50 ਸੇ 60 ਲੋਕਾਂ ਨੇ ਹਮਲਾ ਕੀਤਾ। ਉਹ ਸਾਨੂੰ ਸੂਚਨਾ ਦਿੱਤਾ ਸੀ ਕਿ ਸਾਡੇ ਘਰੇ ਹਮਲਾ ਹੋਇਆ ਔਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਪੁਲਿਸ ਪ੍ਰਸ਼ਾਸਨ ਥਾਣਾ ਵੱਲੋਂ ਕੋਈ ਸੁਣਵਾਈ ਨਹੀਂ। ਤੇ ਅਸੀਂ ਇਹਨਾਂ ਨੂੰ ਕਿਹਾ, ਮਤਲਬ ਤੁਸੀਂ ਐਸਐਚਓ ਸਾਹਿਬ ਨੂੰ ਮਿਲੇ? ਇਹ ਕਹਿੰਦੇ ਹਾਂ, ਅਸੀਂ ਗਏ ਸੀਗੇ ਦੋ ਤਿੰਨ ਵਾਰੀ, ਲੇਕਿਨ ਸਾਡੇ ਕੋਈ ਇਹੋ ਜਿਹੀ ਇਨਸਾਫੀ ਨਹੀਂ ਮਿਲੀ। ਫਿਰ ਅਸੀਂ ਇਹਨਾਂ ਨੂੰ ਬੁਲਾ ਲਿੱਤਾ, ਮਤਲਬ ਤੁਸੀਂ ਆਓ, ਅਗਰ ਤੁਹਾਨੂੰ ਥਾਣੇ ਤੇ ਨਹੀਂ ਇਨਸਾਫ ਮਿਲਦਾ, ਪੁਲਿਸ ਵਾਲੇ ਸੇ ਨਹੀਂ ਇਨਸਾਫ ਮਿਲਦਾ, ਸੀਪੀ ਸਾਹਿਬ ਲੁਧਿਆਣੇ ਬੈਠੇ ਹੋਏ ਨੇ ਸਾਰੇ ਦੀ ਸੇਵਾ ਵਾਸਤੇ। ਸੀਪੀ ਸਾਹਿਬ ਨੂੰ ਗੁਰਾਹ ਲਗਾਓ ਔਰ ਸੀਪੀ ਸਾਹਿਬ ਹੀ ਇਨਸਾਫ ਦੇ ਸਕਦੇ ਤੁਹਾਨੂੰ। ਇਹ ਸਾਰੇ ਅਸੀਂ ਮਿਲ ਕਰਕੇ ਪੂਰੀ ਸ਼ਿਸ਼ਟ ਮੰਡਲ ਇੱਕ ਸੀਪੀ ਸਾਹਿਬ ਨੂੰ ਗਿਆਪਨ ਅਵਗਤ ਕਰਾ ਦਿੱਤਾ ਕਿ ਜਿਹੜੀ ਪੰਜਾਬ ਔਰ ਲੁਧਿਆਣਾ ਹਰ ਇਲਾਕੇ ਦੇ ਵਿੱਚ ਜਿਹੜੀ ਕੁੜੀਆਂ ਹੈਗੀਆਂ ਸੇਫ ਨਹੀਂ ਹੈਗੀ और प्रशासन हाथ पे हाथ धर के बैठी रहती है, इसलिए।
ਜੀ ਸਰ, ਜੋਤੀ ਨਾਮ।
ਜੋਤੀ, ਕੀ ਗੱਲਬਾਤ ਹੋਈ ਤੁਹਾਨੂੰ?
ਸਰ, ਉਸ ਦਿਨ 22 ਤਰੀਕ ਮੰਮੀ ਤੇ ਮੇਰੀ ਸਿਸਟਰ ਤੇ ਮੈਂ, ਅਸੀਂ ਤਿੰਨੋਂ ਘਰੇ ਸੀਗੇ। ਸਾਡੇ ਸਾਹਮਣੇ ਸੌਰਵ ਨਾਮ ਦਾ ਵਿਅਕਤੀ ਹੈ ਤੇ ਉਹਦੇ ਦੋ ਮੁੰਡੇ ਨੇ, ਤੇ ਉਹ ਸਾਡਾ ਘਰ ਨੀਵਾਂ, ਉਹਨਾਂ ਦਾ ਘਰ ਉੱਚਾ। ਅੱਗੇ ਵੀ ਉਹ ਕਾਫੀ ਵਾਰ ਸਾਨੂੰ ਫੋਲੋ ਕਰਦੇ ਆ। ਜਦੋਂ ਅਸੀਂ ਸੈਰ ਕਰਦੇ ਹਾਂ ਗਲੀ 'ਚ, ਸਾਨੂੰ ਮਤਲਬ ਗਲਤ ਕਮੈਂਟ ਕਰਦੇ ਆ, ਬਟ ਅਸੀਂ ਇਗਨੋਰ ਕਰਦੇ ਸੀ ਵੀ ਅਸੀਂ ਕੁੜੀਆਂ ਵਾਂ, ਵੀ ਅਸੀਂ ਕਿਸੇ ਨਾਲ ਮਤਲਬ ਅਸੀਂ ਕੋਈ ਮਤਲਬ ਕਿਸੇ ਨਾਲ ਪੰਗਾ ਹੀ ਨਹੀਂ ਲੈਣਾ ਵੀ ਉਹ ਬੰਦੇ ਨੇ। ਬਟ ਸਰ, ਉਹ ਰੁਕੇ ਨਹੀਂ ਜੀ। ਉਸ ਦਿਨ 22 ਤਰੀਕ ਦੀ ਗੱਲ ਇਹ ਆ ਕਿ ਅਸੀਂ ਆਪਣੇ ਸਾਡੇ ਵਿਹੜੇ 'ਚ ਹੀ ਵਾਸ਼ਰੂਮ ਹੈ ਤੇ ਅਸੀਂ ਵਿਹੜੇ 'ਚ ਜਿਵੇਂ ਆਪਣੇ ਸ਼ੋਰਟਸ ਕੱਪੜੇ ਪਾ ਕੇ ਵੀ ਕਈ ਵਾਰ ਜਿਵੇਂ ਸੈਰ ਵੀ ਕਰਦੇ ਹੁੰਦੇ ਆ ਨਾ, ਤੇ ਉਹ ਵੀ ਉੱਪਰ ਖੜ੍ਹ ਕੇ ਨਾ ਮਤਲਬ ਕਾਫੀ ਵਾਰੀ ਸਾਨੂੰ ਟੀਚਰਾਂ ਕਰਦੇ ਹੁੰਦੇ ਸੀ, ਗਲਤ ਕਮੈਂਟ ਕਰਦੇ ਸੀ। ਅਸੀਂ ਇਗਨੋਰ ਕਰਦੇ ਰਹੇ। 22 ਤਰੀਕ ਰਾਤ ਨੂੰ ਇਹ ਹੋਇਆ ਕਿ ਅਸੀਂ ਆਪਣੇ ਵਿਹੜੇ 'ਚ ਫਿਰ ਰਹੇ ਹਾਂ, ਸਾਡਾ ਵਾਸ਼ਰੂਮ ਹੈ, ਅਸੀਂ ਵਾਸ਼ਰੂਮ ਜਾ ਰਹੇ ਹਾਂ। ਉਹਨਾਂ ਨੇ ਉੱਪਰੋਂ ਦੀ ਪਤਾ ਨਹੀਂ ਫੋਟੋ ਜਾਂ ਵੀਡੀਓ ਕਲਿੱਕ ਕੀਤੀ, ਬਟ ਮਤਲਬ ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ ਸਰ। ਅਸੀਂ ਤਾਂ ਉਹਨਾਂ ਨੂੰ ਮਤਲਬ ਬਹੁਤ ਲਾਈਟਲੀ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਸਾਡੀ ਫੋਟੋ ਵੀਡੀਓ ਤੁਸੀਂ ਕਿਉਂ ਕਲਿੱਕ ਕੀਤੀ, ਸਾਡੀ ਪ੍ਰਾਈਵੇਸੀ ਹੈ ਸਰ। ਲੇਕਿਨ ਉਹਨਾਂ ਨੇ ਸਰ ਉਸ ਤੋਂ ਬਾਅਦ ਉਹ ਜਿਹੜੀ ਲੇਡੀ ਆ, ਉਹ ਆਪਣੇ ਦੋਨਾਂ ਮੁੰਡਿਆਂ ਨੂੰ ਲੈ ਕੇ ਸਾਡੇ ਘਰ ਆਣ ਕੇ ਬੋਲ ਕੇ ਗਈ, ਮੇਰੇ ਮੰਮਾ ਨੂੰ, ਮੇਰੀ ਸਿਸਟਰ ਨੂੰ, ਮੈਨੂੰ ਹੱਥੀਂ ਪੈਣ ਤੱਕ ਗਈ। ਉਸ ਤੋਂ ਬਾਅਦ ਸਰ 5-7 ਮਿੰਟ ਬਾਅਦ ਉਹਦਾ ਜਿਹੜਾ ਬੰਦਾ ਸੀਗਾ, ਸੌਰਵ ਨਾਮ ਦਾ ਵਿਅਕਤੀ, ਉਹਨੇ ਤਿੰਨ ਚਾਰ ਗੱਡੀਆਂ ਮੰਗਾਈਆਂ, 50-60 ਬੰਦੇ ਸੀਗੇ, ਅਸੀਂ ਇਕੱਲੇ ਸੀ ਉਸ ਟਾਈਮ 'ਤੇ ਘਰੇ। ਤੇ ਉਹਨਾਂ ਨੇ ਸਾਡਾ ਗੇਟ ਵੀ ਭੰਨਤਾ, ਮਤਲਬ ਬਹੁਤ ਜ਼ਿਆਦਾ ਭੰਨ ਤੋੜ ਕੀਤੀ। ਅਸੀਂ ਭੱਜ ਕੇ ਕਮਰਿਆਂ 'ਚ ਆਪਣੀ ਜਾਨ ਬਚਾਈ। ਇਹ ਸਾਰੀ ਗੱਲ ਦਾ ਸਾਡੇ ਕੋਲ ਸੀਸੀਟੀਵੀ ਕੈਮਰਿਆਂ ਦੀ ਫੋਟੋ ਵੀ ਹੈ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਵੀ ਬੜਾ ਫੋਨ ਕੀਤਾ ਵੀ ਸਰ ਜਲਦੀ ਆ ਜਾਓ, ਜਲਦੀ ਆ ਜਾਓ। ਇਹ ਵੀ ਥੋੜ੍ਹਾ ਦੇਰ ਬਾਅਦ ਪਹੁੰਚੇ। ਸਾਡਾ ਕਤਲ ਹੋ ਜਾਣਾ ਸੀ ਉਸ ਦਿਨ ਜੇ ਅਸੀਂ ਆਪਣੀ ਜਾਨ ਆਪ ਨਾ ਭੱਜ ਕੇ ਬਚਾਉਂਦੇ। ਮੇਰੇ ਮਦਰ ਵਿਚਾਰੇ ਇੰਨਾ ਕੁ ਜ਼ਿਆਦਾ ਮਤਲਬ ਕੋਈ ਵੀ ਨਹੀਂ ਸੀ ਬੰਦਾ ਸਾਡੇ ਘਰੇ ਵੀ ਉਹ ਬੰਦਿਆਂ ਦੀ ਇੰਨੀ ਹਿੰਮਤ, 50-60 ਬੰਦੇ ਸਾਡੇ ਕੱਲੀ ਕੁੜੀਆਂ ਤੇ ਹਮਲਾ ਕੀਤਾ ਉਹਨਾਂ ਨੇ, ਪ੍ਰਵਾਸੀਆਂ ਨੇ। ਮਤਲਬ ਸਰ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਗੁੰਡਾਗਰਦੀ ਹੋ ਰਹੀ। ਸਾਨੂੰ ਅੱਜ ਵੀ ਖਤਰਾ ਹੈ ਕਿ ਕੋਈ ਸਾਨੂੰ ਜੇ ਕੁਝ ਵੀ ਨੁਕਸਾਨ ਹੁੰਦਾ ਹੈ ਤੇ ਉਹ ਜ਼ਿੰਮੇਦਾਰ ਹੋਣਗੇ। ਫਿਰ ਜਿਹੜੇ ਉਸ ਦਿਨ ਹਮਲਾਵਰ ਦੇ ਨਾਲ ਬੰਦੇ ਆਏ ਸੀ, ਉਹ ਸਾਨੂੰ ਧਮਕੀਆਂ ਦਿੰਦੇ ਨੇ। ਅਗਰ ਤੁਸੀਂ ਸਾਨੂੰ ਕਈਆਂ ਦੇ ਨਾਮ ਪਤਾ, ਪਰ ਅਸੀਂ ਕਈਆਂ ਦੇ ਨਾਮ ਤਾਂ ਨਹੀਂ ਲੈ ਰਹੇ। ਉਹਨਾਂ ਨੇ ਧਮਕੀਆਂ ਦਿੱਤੀਆਂ, ਜੇ ਤੁਸੀਂ ਸਾਡਾ ਨਾਮ ਲਿੱਤਾ ਤੇ ਤੁਸੀਂ ਆਪਣਾ ਨਤੀਜਾ ਖੁਦ ਭੁਗਤੋਗੇ। ਇਸ ਕਰਕੇ ਮੈਂ ਉਹਨਾਂ ਦਾ ਨਾਮ ਨਹੀਂ ਲੈ ਰਹੀ ਸਰ। ਮੈਨੂੰ ਕਈਆਂ ਦੀ ਪਤਾ ਲੱਗ ਗਿਆ ਵੀ ਉਹਨਾਂ ਦੇ ਕੀ ਨਾਮ ਹੈ ਹਮਲਾਵਰਾਂ ਦੇ। ਬਸ ਮੇਰੀ ਇਹੀ ਪ੍ਰਸ਼ਾਸਨ ਤੋਂ, ਮਾਨ ਸਾਹਿਬ ਤੋਂ ਮੰਗ ਹੈ ਕਿ ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ। ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਹਰ ਟਾਈਮ, ਹਰ ਵੇਲੇ ਸਾਨੂੰ ਖਤਰਾ ਹੈ।
मैं कृष्ण लाल शर्मा, राष्ट्रीय अध्यक्ष शेरे Punjab national panther party all India ਦਾ ਮੈਂ ਪ੍ਰਧਾਨ ਹਾਂ।
ਅੱਜ ਕਿਉਂ ਇਕੱਠੇ ਹੋਏ ਹੋ?
ਅੱਜ ਸਾਡੀ ਵਾइस प्रेसिडेंट महिला विंग से है शेरे पंजाब से लवप्रीत कौर, इसकी सिस्टर है ज्योति और इनकी माता जी भी आए हैं, इनके ब्रदर भी आए हैं। ਅੱਜ ਸਾਰੇ ਇਕੱਠੇ ਹੋ ਕਰਕੇ ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ। ਇਹ ਪ੍ਰੋਗਰਾਮ ਇਹ ਸੀਗਾ ਕਿ ਇਹਨਾਂ ਦੇ ਘਰੇ ਹਮਲਾ ਹੋਇਆ। ਇਹ बता रही थी ਕਿ 50-60 ਗੱਡੀਆਂ ਬੰਦੇ, 50-60 ਬੰਦੇ ਗੱਡੀਆਂ ਲੈ ਕਰਕੇ ਆਏ, ਸਾਡੇ ਘਰ 'ਤੇ ਤੋੜ ਫੋੜ ਕੀ, ਸਾਡੇ ਘਰੇ ਘੁਸ ਗਏ। ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ, ਸਿਰਫ ਉਹਨਾਂ ਦੀ ਮਾਂ ਸੀਗੀ ਔਰ ਦੋਨੋਂ ਕੁੜੀਆਂ ਸੀਗੀਆਂ। तो मैं मानयोग सीपी साहब से रिक्वेस्ट करते हैं और साथ ही सीएम साहब से आग्रह करते हैं कि ਪੰਜਾਬ ਦੇ ਅੰਦਰ, ਲੁਧਿਆਣਾ ਦੇ ਅੰਦਰ ਕਿਉਂ ਕੁੜੀਆਂ ਸੇਫ नहीं है और प्रशासन क्यों चुप करके बैठी है? एक बंदा अगर जो कोई यह जो हमला करता है, उस पर यह कार्रवाई हो, क्योंकि लुधियाना में हमला और गैंगस्टर और गुंडों की यहाँ पर चल रही है, बाइकर्स गैंग की चल रही है, लूट खसोट भी हो रही है, लेकिन सरकार इस पर पूरी गौर नहीं कर रही है। इस करके आज सीपी साहब ਨੂੰ ਮਜਬੂਰ ਹੋ ਕਰਕੇ, ਮੈਂ ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਨੁਮਾਇੰਦੇ ਹੋਣੇ ਕੇ ਨਾਤੇ ਮੈਂ ਸੀਪੀ ਸਾਹਿਬ ਨੂੰ ਆਏ, ਮਾਲਾ ਸੀਪੀ ਸਾਹਿਬ, ਇਹਨਾਂ ਦੇ ਜਿਹੜਾ ਹੈਗਾ ਤੁਸੀਂ ਇਨਸਾਫ ਦਿਓ, ਇਹ ਕੁੜੀਆਂ ਦਾ ਜਿਹੜੇ ਹਮਲਾਵਰ ਹੈਗੇ, ਇਹਨਾਂ ਤੇ ਪਰਚਾ ਦਰਜ, ਗ੍ਰਿਫਤਾਰੀ ਕਰੋ। 3 ਦਿਨ ਦਾ ਅਲਟੀਮੇਟਮ ਸਾਡਾ ਹੈ। ਅਗਰ ਜੋ 3 ਦਿਨ ਦੇ ਅੰਦਰ ਇਹਨਾਂ ਤੋਂ ਕੋਈ ਕਾਰਵਾਈ, ਇਨਸਾਫ ਨਹੀਂ ਮਿਲਦਾ, ਚੌਥੇ ਦਿਨ ਅਸੀਂ ਸੀਪੀ ਸਾਹਿਬ ਦਫ਼ਤਰ ਬੈਠेंगे ਧਰਨੇ 'ਤੇ।